ਪਟਿਆਲਾ ਦੇ ਸਰਹੰਦ ਰੋਡ ਵਿਖੇ ਗੁਰੂ ਘਰ 'ਚ ਇੱਕ ਵੀਡੀਓ ਵਾਇਰਲ ਹੋਣ ਤੋਂ ਬਾਅਦ ਮਾਹੌਲ ਗਰਮਾ ਗਿਆ ਹੈ। ਵੀਡੀਓ 'ਚ ਤੁਸੀਂ ਸਾਫ਼ ਦੇਖ ਸਕਦੇ ਹੋ ਕਿ ਇੱਕ ਲੜਕਾ ਲੜਕੀ ਨਾਲ ਛੇੜਖਾਨੀ ਕਰ ਰਿਹਾ ਹੈ। ਵੀਡੀਓ ਵਾਇਰਲ ਹੋਣ ਤੋਂ ਬਾਅਦ ਨਿਹੰਗ ਸਿੰਘਾਂ ਨੇ ਗੁਰੂ ਘਰ ਪਹੁੰਚ ਕੇ ਪ੍ਰਧਾਨ ਤੇ ਕਮੇਟੀ ਨੂੰ ਇਸ ਮਾਮਲੇ ਬਾਰੇ ਜਾਣੂ ਕਰਵਾਇਆ। ਆਓ ਤੁਹਾਨੂੰ ਸੁਣਾਉਂਦੇ ਹਾਂ ਪੂਰੀ ਗੱਲਬਾਤ।
ਪੰਜ ਸਾਲ ਦਾ ਥੋੜਾ, ਪੰਜ ਸਾਲ ਦਾ ਉਹਨੂੰ ਡਾਟਾਂਗੇ, ਪੰਜ ਸਾਲ ਦਾ ਡਾਟਾਂਗੇ ਉਹਨੂੰ।
ਗੱਲ ਥੋੜੀ ਹੁੰਦੀ ਹੈ।
ਮੂੰਹ ਤੇ ਦਾੜੀ ਆਈ ਪਈ ਆ, ਤੁਸੀਂ ਕਹਿੰਦੇ ਬੱਚਾ ਉਹ।
ਤੁਸੀਂ ਭਾਈ ਸਾਹਿਬ ਇਦਾਂ ਨਾ ਇਦਾਂ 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 ਦੀਆਂ ਗੱਲਾਂ ਨਾ ਕਰੋ ਜਿੱਦਾਂ ਮੈਂ ਤੁਹਾਨੂੰ ਮੈਂ
ਤੁਸੀਂ ਦੱਸੋ ਕਿੱਦਾਂ ਤੁਸੀਂ ਦੱਸੋ।
ਦੱਸੋ ਕਿਵੇਂ ਕਰੀਏ?
ਤੁਸੀਂ ਇਹ ਗੱਲਾਂ ਨਾ ਸਾਨੂੰ, ਮੈਂ ਮੇਰੀ ਗੱਲ ਸੁਣੋ।
ਤੁਸੀਂ ਦੱਸੋ।
ਮਹਾਰਾਜ, ਤੁਸੀਂ ਦੱਸੋ ਕਿੱਦਾਂ ਕਿੱਦਾਂ ਗੱਲ
ਪੰਜ ਸਾਲ ਦਾ ਥੋੜਾ ਜਿਹੜਾ ਉਹਨੂੰ ਡਾਟਾਂਗੇ।
ਪੰਜ ਸਾਲ ਦਾ ਬੱਚਾ ਉਹ।
ਸਾਰੀ ਉਮਰ ਕੱਢ ਲਈ ਉਹਨੇ।
ਤੂੰ ਦੱਸੋ ਬੋਲੀ ਕਿਵੇਂ ਕਰੀਏ ਗੱਲ?
ਉਹਨੂੰ
ਤੁਹਾਡਾ
ਬਾਬਾ ਜੀ, ਬਾਹਰ ਹੀ ਗੱਲ ਬਾਹਰ ਗੱਲ ਕਰਦੇ ਆ ਜੀ, ਸਾਰੇ ਆ ਗਏ।
ਕੈਂਪ ਦੇ ਹੋ ਤੁਸੀਂ ਬੋਲੋ। ਸਾਰੇ ਬਾਪੂ ਦੇ ਕੋਲ ਬੈਠੇ ਆ, ਗਲਤ ਗੱਲ ਨਹੀਂ ਕਰ ਰਹੇ, ਗਾਲ ਨਹੀਂ ਕਰ ਰਹੇ, ਉੱਚੀ ਆਵਾਜ਼ ਦੀ ਗੱਲ ਕਰ ਰਹੇ।
ਹੋਵੇ ਨਾ ਬਾਬਾ ਜੀ, ਮੇਰੀ ਬੇਨਤੀ ਸੁਣੋ।
ਪਿਓ ਦੇ ਕੋਲ ਹੀ ਬੈਠ ਕੇ ਨਿਬੇੜਨਾ ਹੈ।
ਮੇਰੀ ਬੇਨਤੀ ਇਹੀ ਹਰਕਤ ਕਿਸੇ ਬੰਦੇ ਨੇ, ਮੋਨੇ ਨੇ ਕਰੀ ਹੁੰਦੀ ਜਾਂ ਕਿਸੇ ਬੰਦੇ
ਤੁਸੀਂ ਆਪ ਚੁੱਕਦੇ।
ਅਸੀਂ ਤੁਹਾਡੇ ਕੋਲ ਆਏ ਆ
ਤੁਸੀਂ ਕੁੱਟ ਕੁੱਟ ਮਾਰ ਦੇਣਾ ਸੀ।
ਤੁਸੀਂ ਆਪ ਚੁੱਕਦੇ।
ਇਹ ਪ੍ਰਧਾਨ ਦਾ ਜਵਾਕ ਆ ਤਾਂ ਬਦਮਾਸ਼ੀ ਕਰ ਰਹੇ ਹੋ।
ਮੈਂ ਬਿਲਕੁਲ ਹੀ ਬਿਲਕੁਲ ਮੈਂ ਨਾ ਲਿਹਾਜ਼ ਕਰਦਾ ਨਾ ਮੈਂ ਨਾ ਲਿਹਾਜ਼ ਕਰਾਂ ਨਾ ਬਦਮਾਸ਼ੀ ਕਰਾਂ।
ਉਹਨੂੰ ਲਿਆਓ ਫਿਰ, ਉਰੇ ਲਿਆਓ। ਉਰੇ ਲਿਆਓ ਫਿਰ, ਜੇ ਲਿਹਾਜ਼ ਨਹੀਂ ਕਰਦੇ ਉਰੇ ਲਿਆਓ। ਤੁਸੀਂ ਉਹਨੂੰ ਉਰੇ ਲਿਆਓ, ਨਹੀਂ ਫਿਰ ਆਪਦੇ ਅਸੀਂ ਆਪਦੇ ਹਿਸਾਬ ਨਾਲ ਲਿਆਵਾਂਗੇ, ਨਹੀਂ ਤੁਸੀਂ ਉਹਨੂੰ ਉਰੇ ਲਿਆਓ।
ਹਾਂ ਬਿਲਕੁਲ।
ਹਾਂ,
ਤੁਸੀਂ ਟਾਈਮ ਰੱਖ ਲਓ।
ਟਾਈਮ ਨਹੀਂ ਰੱਖਣਾ।
ਕਿਉਂ ਬਦਮਾਸ਼ ਹੋ ਤੁਸੀਂ? ਟਾਈਮ ਰੱਖੋਗੇ ਸਾਡੇ ਨਾਲ? ਨਹੀਂ, ਟਾਈਮ ਰੱਖੋਗੇ? ਟਾਈਮ ਦਾ ਕੀ ਮਤਲਬ?
ਮੈਂ ਵੀ ਸਿੰਘ ਮੈਂ ਤੁਹਾਡੀ ਸਿੰਘ ਏਦਾਂ
ਟਾਈਮ ਦਾ ਕੀ ਮਤਲਬ? ਤੁਸੀਂ ਕਹਿ ਰਹੇ ਹੋ ਟਾਈਮ ਰੱਖ ਲਓ।
ਨਹੀਂ, ਮੈਨੂੰ ਕਹਿ ਰਹੇ
ਜੀ, ਬਦਮਾਸ਼ੀ ਨਹੀਂ ਹੈ, ਬਦਮਾਸ਼ੀ ਹੁੰਦੀ ਉਹਨੂੰ ਫੜਦੇ ਸੀ।
ਮੈਂ ਤੁਹਾਡਾ
ਉਹ ਹੁਣ ਵੀ ਸਾਡੇ ਅੱਗੇ ਅੱਗੇ ਆਇਆ, ਸ਼ਾਇਦ ਫੌਜਾਂ ਨੇ ਦੇਖਿਆ ਹੈ।
ਤੁਹਾਨੂੰ ਜਿਹੜੀ-
ਉਹ ਕਹਿੰਦਾ ਸਾਡੇ ਅੱਗੇ ਆ ਰਿਹਾ ਗੱਡੀ ਦਾ ਹੀ ਘੇਰ ਲੈਂਦੇ।
ਤੁਸੀਂ ਹੁਣ ਕਹਿ ਰਹੇ ਹੋ ਟਾਈਮ ਰੱਖੋ। ਬਾਬਾ ਜੀ, ਇਹ ਕੋਈ ਗੱਲ ਆ?
ਕਹਿਤੀ ਹੈ ਤੁਹਾਨੂੰ ਬੱਚੇ ਮੈਂ ਭਾਈ ਸਾਹਿਬ ਜੀ, ਆਪਾਂ ਕੋਈ ਮੇਰੀ ਗੱਲ ਨਹੀਂ,
ਕਿਉਂ ਟਾਈਮ ਰੱਖਣ ਦਾ ਕੀ ਮਤਲਬ? ਮੈਨੂੰ ਦੱਸੋ, ਟਾਈਮ ਰੱਖਣ ਦਾ ਮਤਲਬ ਦੱਸੋ।
ਉਹਨਾਂ ਦਾ ਬੀਬੀਆਂ ਬੁਲਾਓ ਜਿਹੜੀਆਂ ਮਾਈਆਂ ਬੈਠੀਆਂ ਸੀ ਵਿੱਚ।
ਬਾਬਾ ਜੀ, ਇਹ ਦੇ ਵਿੱਚ
ਬਾਬਾ ਜੀ, ਗੁਰੂ ਘਰ ਦੀ ਕੋਈ ਕੰਪਰੋਮਾਈਜ਼ ਨਹੀਂ।
ਇੱਕ ਚਾਰ, ਇੱਕ ਮਿੰਟ ਬਾਬਾ ਜੀ।
ਗੁਰੂ ਸਾਹਿਬ ਦੀ ਹਜ਼ੂਰੀ ਦੇ ਵਿੱਚ
ਵੀਰੇ ਮੇਰੀ ਸੁਣ ਗੱਲ, ਨਾ ਤੁਹਾਡੇ ਕਰਕੇ ਆਏ ਆ, ਨਾ ਤੇਰੇ ਕਰਕੇ ਆਏ, ਪੰਜੋਲੀ ਸੇ ਗੁਰੂ ਮਹਾਰਾਜ ਦੀ ਮਰਿਆਦਾ ਕਰਕੇ।
ਜੇ ਬੱਚੀਆਂ ਕਹਿਣਗੀਆਂ ਨਾ, ਬੱਚੀਆਂ ਕੋਈ ਗੱਲ ਕਰਨਗੀਆਂ ਤੁਹਾਨੂੰ।
ਓ ਯਾਰ, ਬੱਚੀਆਂ ਕੀ ਕਹਿਣਾ, ਇਹ ਲੁੱਚਪਣਾ ਹੈ ਵੀਡੀਓ ਦੇ ਵਿੱਚ ਲੁੱਚਪਣਾ ਦਿਖ ਰਿਹਾ ਸਾਨੂੰ।
ਥੋੜੀ ਆ ਉਹਨਾਂ ਲੱਗੋਂ ਯਾਰ।
ਭਾਈ ਸਾਹਿਬ, ਆਪਾਂ ਨਾ ਇਹ ਇਹ ਗੱਲ ਨੂੰ ਨਾ, ਮੇਰੀ ਗੱਲ ਨੂੰ ਸੁਣੋ ਧਿਆਨ ਨਾਲ।
ਘਰ ਦੀ ਇਹ ਟੱਕੀ ਇਹ ਕਹਿ ਰਹੇ ਨੇ।
ਆਪਾਂ ਬਿਲਕੁਲ ਮੈਂ ਕੋਈ
ਫਿਰ ਅਸੀਂ ਤਾਂ ਗੱਲ ਕਰਨੇ ਆ ਹੁਣ।
ਗੱਲਾਂ ਗੱਲਾਂ ਚ ਇਹ ਘਰ ਦੀ ਟਕੋ।
ਮੈਂ ਕੋਈ
ਠੋਕ ਕੇ ਕਾਰਵਾਈ ਕਰਾਵਾਂਗੇ, ਪਰਚਾ ਵੀ ਕਰਾਵਾਂਗੇ, ਜੁੱਤੀ ਵੀ ਫੇਰਾਂਗੇ।
ਹਾਂ,
ਤੁਹਾਨੂੰ ਸਪਸ਼ਟ ਗੱਲ ਕਰ।
ਮੇਰੀ ਗੱਲ ਨੂੰ ਸੁਣੋ, ਮੇਰੀ ਗੱਲ ਆਰਾਮ ਨਾਲ, ਠੀਕ ਹੈ?
ਹਾਂਜੀ,
ਨਹੀਂ ਆਪਾਂ ਤਰੀਕੇ ਨਾਲ ਗੱਲ ਕਰੋ।
ਗੱਲ ਝਾੜ ਪਾਵਾਂਗੇ। ਪੂਰੇ
ਠੀਕ ਹੈ?
ਦੱਸੋ ਤਰੀਕੇ ਨਾਲ ਕਿਵੇਂ ਕਰੀਏ? ਦੱਸੋ।
ਤੁਸੀਂ ਦੱਸੋ ਕਿਵੇਂ ਕਰੀਏ?
ਤੁਸੀਂ ਦੱਸੋ।
ਹਾਂ, ਆਪਾਂ ਟਾਈਮ ਰੱਖ ਲਓ ਕੱਲ ਦਾ,
ਤੁਸੀਂ ਦੱਸੋ।
ਟਾਈਮ ਨਹੀਂ ਰੱਖਣਾ ਜੀ।
ਕੱਲ ਦਾ ਟਾਈਮ ਰੱਖ ਲਓ।
ਨਹੀਂ, ਟਾਈਮ
ਨਹੀਂ ਨਹੀਂ, ਕੱਲ ਦਾ ਟਾਈਮ ਰੱਖਾਂਗੇ।
ਬਾਬਾ ਜੀ, ਚਾਰ ਚੁਪਹਿਰਾ ਹੁੰਦਾ।
ਫਿਰ ਤੇ
ਤੁਸੀਂ ਕਹਿੰਦੇ ਹੋ ਨਹੀਂ, ਉਹ ਭੈਣਾਂ ਨੇ
ਨਾਲੇ ਗਿਆਰਾਂ ਵਜੇ ਤੇ ਰੋਜ਼ ਚਾਬੀਆਂ ਫੜ ਕੇ ਆਣਾ।
ਗਲਤੀ ਕੀਤੀ ਹੈ ਤਾਂ ਡੰਡ ਦਿਆਂਗੇ।
ਬਾਬਾ ਜੀ, ਅਸੀਂ
ਬੁਲਾਉਣਾ ਮੈਂ।
ਇੱਕ ਹੋਰ ਨੂੰ
ਮੈਂ ਕਰ ਰਿਹਾ।
ਅਸੀਂ ਵੀ ਕਰ ਰਹੇ ਹਾਂ ਤੁਹਾਡਾ ਸਤਿਕਾਰ।
ਤੁਸੀਂ, ਮੈਂ ਤੁਹਾਨੂੰ ਕਿਹਾ ਕੱਲ ਬੈਠਾਂਗੇ ਆਪਾਂ।
ਸਤਿਕਾਰ ਕਰਕੇ ਮਰ-
ਆਪਾਂ ਕੱਲ ਬੈਠਾਂਗੇ ਆਰਾਮ ਨਾਲ।
ਨਹੀਂ ਜੀ, ਨਹੀਂ, ਅੱਜ ਹੀ।
ਮੇਰੀ
ਬਾਬਾ ਜੀ, ਕੱਲ ਦਾ ਕੋਈ ਟਾਈਮ ਨਹੀਂ ਹੈਗਾ।
ਅੱਜ ਅਸੀਂ ਕੱਲ ਕੰਮਾਂ
ਪਤਾ ਨਹੀਂ ਕਿੱਥੋਂ ਕਿੱਥੋਂ ਆਏ ਹੋਏ ਨੇ, ਕੱਲ ਦਾ ਕੋਈ ਨਹੀਂ।
ਬੈਠਾਂਗੇ ਕੱਲ ਆਪਾਂ, ਬਲਕਿ ਜੀ ਕੱਲ ਬੈਠਾਂਗੇ ਆਪਾਂ, ਕੱਲ ਆਪਾਂ ਬੈਠ ਕੇ ਆਰਾਮ ਨਾਲ।
ਉਹਨੂੰ ਕੋਹਲੀ ਸਾਹਿਬ ਲਾਓ, ਗੇਟ 'ਚ ਲਾਓ, ਉਹਦੇ ਜੁੱਤੀ ਫੇਰ ਕੇ ਫਿਰ ਥਾਣੇ
ਫਿਰ ਲੈ ਆਵਾਂਗੇ ਨੂੰ। ਚਲੋ ਆਪਾਂ
ਭੇਟਾਂ ਦੇ ਹੱਕ ਕਿਹਦਾ ਹੈ? ਉਹ ਬੰਦਾ ਮਾਮਾ।
ਇਹਨਾਂ ਨੂੰ ਹੋਰ ਕੋਈ ਇਨਕਮ ਹੀ ਨਹੀਂ ਹੈਗੀ।
ਆ ਭਾਈ ਸੀ ਇਹਨਾਂ ਨਾਲ ਦੁੱਖ ਲਓ ਜੀ, ਇਹਨਾਂ ਦਾ ਵਿੱਚ ਦੁੱਖ ਲਓ। ਇਹਨਾਂ ਨੂੰ ਧਮਕੀ ਦੇ ਰਹੇ ਨੇ।
ਬਾਬਾ ਜੀ, ਧਮਕੀ ਕੀ ਦੇ ਰਹੇ ਨੇ? ਧਮਕੀ ਕੀ ਦੇ ਰਹੇ ਨੇ?
ਗੱਲ ਉਹ ਕਰੋ ਵੀ ਖੁੱਲ ਕੇ ਗੱਲ ਕਰੋ, ਖੜੇ ਆ ਨਾਲ।
ਖੁੱਲ ਕੇ ਗੱਲ
ਡਰੇ ਪਏ ਨੇ ਅੰਦਰ ਯਾਰ। ਮੈਨੂੰ ਪ੍ਰਧਾਨ ਸਾਹਿਬ ਨੇ ਕਿਹਾ, ਕਿਸੇ ਹੋਰ ਮੈਂਬਰ ਨੇ ਨਹੀਂ ਕਿਹਾ ਮੈਨੂੰ, ਠੀਕ ਹੈ ਨਹੀਂ? ਤੇ ਅਰਦਾ ਨਾਮ ਪ੍ਰਧਾਨ ਸਾਹਿਬ ਸੋਲਾਂ ਸੌ ਰੁਪਏ ਲੈਂਦੇ ਨੇ ਬੀਬੀਆਂ ਦੇ ਵਿੱਚੋਂ, ਠੀਕ ਹੈ ਨਾ, ਅਰਦਾਸ ਦੇ ਪੇਟਿਆਂ ਦੇ ਵਿੱਚੋਂ। ਬਾਕੀ ਹੋਰ ਕੋਈ
ਤੁਹਾਨੂੰ ਜਿਹੜੀ ਫਾਰਗ ਹੋਣ ਦੀ ਗੱਲ ਕਰੀ ਹੈ ਤੁਸੀਂ, ਵੀਡੀਓ ਕਹੀ ਹੈ ਤੇ
ਜਿਹੜੀ ਅੱਜ ਦੀ ਗੱਲ।
ਹਾਂ, ਉਹਦੇ ਵਿੱਚ ਮੈਨੂੰ ਕਿਹਾ ਭਾਈ ਸਾਹਿਬ ਤੁਸੀਂ ਕਰ, ਮੈਨੂੰ ਪਹਿਲਾਂ ਤਾਂ ਜਵਾਬ ਦੇਣ ਲੱਗੇ ਸੀ, ਫਿਰ ਕਹਿੰਦੇ ਕਿ ਭਾਈ ਸਾਹਿਬ ਤੁਹਾਡੀ ਕਰ ਨੇ ਫਾਇਰਿੰਗ ਕੀਤੀ ਹੈ ਵੀਡੀਓ, ਤੇ ਕਿ ਆਪਣੀ ਕਰ ਨੂੰ ਕਹਿੰਦੇ ਤੁਸੀਂ ਕਰ ਰੱਖੋ, ਤੁਸੀਂ ਰਹਿ ਜਾਓਗੇ।
ਉਹਨਾਂ ਕੋਲ ਕੋਈ ਪ੍ਰੂਫ ਹੈਗਾ? ਪ੍ਰੂਫ ਹੈਗਾ ਕਿ ਤੁਸੀਂ ਕਰੀ ਹੈ ਵਾਇਰਲ?
ਉਹੀ ਗੱਲ ਮੈਂ ਕਿ ਜਿਹੜੀ ਗੱਲ ਤੁਸੀਂ ਕਹਿ ਰਹੇ ਹੋ, ਮੈਂ ਕਿਹਾ ਜੀ ਤੁਸੀਂ ਜਿੰਨਾ ਤੁਹਾਨੂੰ ਕਿਹਾ ਉਹ ਸਾਡੇ ਸਾਹਮਣੇ ਲਿਆਓ।
ਬਾਬਾ ਜੀ, ਜੋ ਹੋਇਆ ਗੁਰਦੁਆਰਾ ਸਾਹਿਬ 'ਚ ਗਲਤ ਹੋਇਆ, ਸਹੀ ਹੋਇਆ, ਤੁਸੀਂ ਦੱਸੋ।
ਦੇਖੋ ਜੀ, ਦੇਖਣ ਨੂੰ ਤਾਂ ਗਲਤੀ ਹੈ, ਬਾਕੀ ਸਾਰੀ ਸੰਗਤ ਤੋਂ ਵੜ ਕੇ ਕੁਝ ਨਹੀਂ ਹੈ ਜੀ।
ਤੁਹਾਡਾ
ਠੀਕ ਹੈ ਜੀ।
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਅਸੀਂ ਉਰੇ ਆਏ ਵੀ ਤੇ ਗੁਰੂ ਘਰ ਵੀ ਪ੍ਰਧਾਨ ਨਾਲ ਵੀ ਗੱਲਬਾਤ ਕਰੀ ਹੈ, ਜਿਹਦਾ ਬੇਟਾ ਉਹ ਉਹ ਵੀ ਕਹਿੰਦਾ ਵੀ ਇਹ ਗੱਲਬਾਤ ਕੁਛ ਨਹੀਂ ਹੈਗੀ, ਪਰ ਉਹ ਕੁੜੀ ਨੂੰ ਕੱਛ 'ਚ ਲੈ ਕੇ ਫਿਰ ਪਰਾਂ ਲਿਆ ਕੇ ਉਹਨੂੰ ਫਿਰ ਘੜੀਸ ਕੇ ਲਿਆ ਕੇ ਗੱਦੇ ਦੇ ਸੁੱਟ ਦਿੰਦਾ, ਉਹਦੇ ਉੱਤੇ ਤੱਕ ਗਿਰਦਾ।
ਕੁੜੀ ਦੋ ਵਾਰੀ
ਇਹ ਕਹਿੰਦਾ ਵੀ ਗੱਲ ਹੀ ਕੁਛ ਨਹੀਂ ਹੈਗੀ। ਉਹ ਤਾਂ ਭੈਣ ਭਰਾਵਾਂ ਵਰਗੇ ਨੇ, ਭੈਣ ਭਰਾਵਾਂ ਵਰਗੇ ਇਹ ਇਹ ਹਰਕਤਾਂ ਨਹੀਂ ਕਰਦੇ ਹੁੰਦੇ, ਭੈਣ ਭਰਾਵਾਂ ਇਹ ਹਰਕਤਾਂ ਨਹੀਂ ਕਰਦੇ ਹੁੰਦੇ। ਬਾਕੀ ਰਹੀ ਗੱਲ ਜੇ ਭੈਣ ਭਰਾ ਨੇ ਆਪਣੇ ਘਰਾਂ 'ਚ ਜਾ ਕੇ ਜੋ ਮਰਜ਼ੀ ਕਰੋ, ਇਹ ਗੁਰੂ ਦਾ ਦਰਬਾਰ ਆ, ਸੱਚੇ ਪਾਤਸ਼ਾਹ ਦਾ ਦਰਬਾਰ ਆ, ਇਹ ਉੱਚ ਦੇ ਪੀਰ ਦਾ ਦਰਬਾਰ ਆ। ਇੱਥੇ ਆ ਕੇ ਲੁੱਚਪਣਾ ਥੋੜ੍ਹਾ ਚੱਲਣਾ ਦਰਬਾਰ ਦੇ ਵਿੱਚ। ਇਹਨਾਂ ਦੇ ਜੁੱਤੀ ਵੀ ਫੇਰਾਂਗੇ ਤੇ ਕਾਰਵਾਈ ਵੀ ਕਰਵਾਵਾਂਗੇ ਜਿਹੜੀ ਹੁੰਦੀ ਹੈ।
ਕਿ ਦੱਸਿਆ ਜਾ ਰਿਹਾ ਕਿ ਗੁਰਦੁਆਰਾ ਸਾਹਿਬ ਦੇ ਪ੍ਰਧਾਨ ਵਗੈਰਾ ਨੇ ਜਿਹਨਾਂ
ਹਾਂਜੀ ਹਾਂਜੀ, ਗੁਰੂ ਘਰ ਦਾ ਪ੍ਰਧਾਨ ਆ ਜੀ ਇਹ।
ਬਾਬਾ ਸਾਨੂੰ ਕੋਈ ਲੈਣ ਦੇਣ ਨਹੀਂ, ਪ੍ਰਧਾਨ ਹੈ ਭਾਵੇਂ ਜਿਹੜਾ ਮਰਜ਼ੀ ਹੈ।
ਉਹਦਾ ਬੇਟਾ ਤੇ ਸਾਡੇ ਨਾਲ ਵੀ ਮਤਲਬ ਰੂੜਲੀ ਬਦਮਾਸ਼ੀ ਵਾਲੀ ਗੱਲ ਕਰ ਰਿਹਾ ਇਹ, ਬੇਅਕਲੀ ਵਾਲੀ, ਬੇਸ਼ਰਮ।
ਬਾਬਾ ਜੀ, ਪੁਲਿਸ ਵਾਲਿਆਂ ਨਾਲ
ਕਹਿੰਦਾ ਵੀ ਟਾਈਮ ਬੰਨ ਲਓ ਸਾਡੇ ਨਾਲ। ਹਾਂ,
ਪੁਲਿਸ ਵਾਲਿਆਂ ਨੂੰ ਕੋਈ ਕਾਰਵਾਈ ਕਰੋਗੇ?
ਬਾਬਾ ਜੀ, ਫੌਜਾਂ ਕਾਇਮ ਨੇ।
ਪੁਲਿਸ ਤੋਂ ਵੀ ਕਾਰਵਾਈ ਕਰਵਾਵਾਂਗੇ ਜੀ, ਆਪ ਵੀ ਕਰਾਂਗੇ, ਜਿਹੜੀ ਪੰਥ ਕਰੂਗਾ ਉਹ ਵੀ ਤੇ ਜੋ ਪ੍ਰਸ਼ਾਸਨ ਕਰੂਗਾ ਉਹ ਵੀ।
ਕੀ ਲੱਗਦਾ ਕਿ ਬਾਬਾ ਜੀ ਇਸ ਤਰ੍ਹਾਂ ਗੁਰੂ ਘਰਾਂ ਦੇ ਵਿੱਚ ਇਸ ਤਰ੍ਹਾਂ ਦੀ ਹਰਕਤਾਂ ਕਰਨਾ
ਬਿਲਕੁਲ ਨਹੀਂ ਹੋਣਾ ਚਾਹੀਦਾ ਜੀ। ਪ੍ਰਸ਼ਾਸਨ ਨੂੰ ਵੀ ਬੇਨਤੀ ਹੈ ਇਹਦੇ ਉੱਤੇ ਕਾਰਵਾਈ ਕੀਤੀ ਜਾਵੇ। ਇਹ ਕੱਲ੍ਹ ਨੂੰ ਨਹੀਂ ਉਰੇ ਵੱਡਾ ਮਤਲਬ ਇਕੱਠ ਵੀ ਸਾਨੂੰ ਕਰਨਾ ਪਿਆ, ਅਗਰ ਪਰਚਾ ਦਰਜ ਨਹੀਂ ਹੋਊਗਾ ਤਾਂ ਕੋਈ ਵੱਡਾ ਧਰਨਾ ਵੀ ਲਾਉਣਾ ਪੈ ਗਿਆ, ਕੋਈ ਇਕੱਠ ਵੀ ਕਰਨਾ ਪੈ ਗਿਆ, ਜਥੇਬੰਦੀਆਂ ਵੀ ਸੱਦਣੀਆਂ ਪਈਆਂ, ਉਹ ਵੀ ਸੱਦਾਂਗੇ।
ਵੀਰ ਜੀ, ਮੈਂ ਤਾਂ ਹੁਣੇ ਥੋੜ੍ਹੀ ਦੇਰ ਪਹਿਲਾਂ ਮੇਰੇ ਕੋਲ ਵੀਡੀਓ ਆਈ ਹੈ, ਮੈਂ ਦੇਖੀ ਹੈ। ਮੈਂ ਬੱਚੇ ਨੂੰ ਡਾਂਟਿਆ ਵੀ ਉਤਰੇ ਕੀ ਕਰ ਰਿਹਾ, ਵੀ ਪੁੱਤਰ ਇਹ ਗਲਤ ਗੱਲ ਗੁਰਦੁਆਰੇ ਨਹੀਂ ਕਰਦਾ। ਉਹ ਕਹਿੰਦਾ ਪਾਪਾ ਮੈਂ ਅਸੀਂ ਇਹ ਲਾ ਰਹੇ ਹਾਂ, ਫੁੱਲ ਲਾ ਰਹੇ ਸੀਗੇ। ਉਹ ਕਹਿੰਦਾ ਅਸੀਂ ਭੈਣ ਭਰਾਵਾਂ ਵਾਂਗ ਰਹਿੰਦੇ, ਰੋਜ਼ ਹੀ ਉੱਥੇ ਇਕੱਠੇ ਬੱਚੇ ਰਹਿੰਦੇ ਨੇ। ਉਹ ਕਹਿੰਦਾ ਮੈਨੂੰ ਤੰਗ ਕਰਦੀ ਸੀ ਆ ਕੇ, ਮੈਂ ਦੋ ਮਿੰਟ ਨੂੰ ਆ ਕੇ ਮਾਰਿਆ ਮੱਕਾ, ਮੈਂ ਤੇ ਬਸ ਹੁਣ ਥੱਲੇ ਗਿਰ ਕੇ ਮੈਂ ਨਾਲ ਤੋਂ ਉਸ ਤੋਂ ਬਾਅਦ ਵੀ ਦੇਖਿਆ ਕੁਛ ਵੀ ਅਸ਼ਲੀਲ ਹਰਕਤ। ਉਹਨਾਂ ਨੇ ਕਿਹਾ ਅਸ਼ਲੀਲ ਹਰਕਤ, ਅਸ਼ਲੀਲ ਹਰਕਤ ਤੁਸੀਂ ਕਿਹਨੂੰ ਕਹਿੰਦੇ ਹੋ? ਠੀਕ ਹੈ। ਮੈਂ ਬੱਚੇ ਨੂੰ ਡਾਂਟਿਆ, ਮੈਂ ਕਿਹਾ ਵੀ ਉੱਤਰੇ ਇਹੋ ਜਿਹਾ ਕੰਮ ਨਹੀਂ ਕਰੀਦਾ ਹੁੰਦਾ। ਫਿਰ ਆਪਾਂ ਕਿਹਾ ਵੀ ਆਪਾਂ ਵੀਡੀਓ ਦੇਖਾਂ ਵੀ ਵੀਡੀਓ ਬਾਹਰ ਕਿਵੇਂ ਗਈ, ਠੀਕ ਹੈ। ਮੈਂ ਕਹਿੰਦਾ, ਮੈਂ ਇਹ ਤਾਂ ਨਹੀਂ ਕਹਿੰਦਾ ਮੇਰੇ ਬੱਚੇ ਨੇ ਜੇ ਗਲਤੀ ਕੀਤੀ, ਅਸੀਂ ਉਹਨੂੰ ਸਮਝਾਵਾਂਗੇ ਨਾ ਕਿ ਉਹਨੂੰ ਉਹਨੂੰ ਆਪਾਂ ਵੀ ਇਹ ਕਰਦੀ ਹੈ। ਇਹਦੇ 'ਚ ਪ੍ਰਧਾਨਗੀ ਦਾ ਕੋਈ ਲਿੰਕ ਨਹੀਂ ਹੈ ਕੋਈ।
ਬਾਬਾ ਜੀ, ਮੁੱਦਾ ਇਹ ਹੈ ਕਿ ਵੀਡੀਓ ਬਾਹਰ ਕਿਵੇਂ ਗਈ, ਇਹ ਨਹੀਂ ਹੈਗਾ ਕਿ ਅਸ਼ਲੀਲ ਮਤਲਬ ਜੋ ਹੋ ਰਿਹਾ ਉਹ ਗਲਤ ਹੈ, ਸਹੀ ਹੈ।
ਬਸ ਦੇਖੋ ਨਾ, ਦੇਖੋ ਮੇਰੀ ਗੱਲ ਦੇਖੋ, ਮੈਂ ਤੁਹਾਡੇ ਮੀਡੀਆ ਤੇ ਪੁੱਛਣਾ ਵੀ ਤੁਸੀਂ ਦੇਖੋ ਵੀ ਵੀਡੀਓ 'ਚ ਕੀ ਹੈ।
ਕੋਈ ਦੱਸੋ, ਤੁਸੀਂ ਦੱਸੋ। ਮੇਰੀ ਸਵੇਰੇ ਪੁਲਿਸ, ਦੁਪਹਿਰੇ ਸੀਆਈਡੀ ਇੰਸਪੈਕਟਰ ਨਾਲ, ਪੁਲਿਸ ਨਾਲ ਵੀ ਹੋਈ ਵੀ ਕਹਿੰਦੇ ਸਾਨੂੰ ਕੋਈ ਐਸੀ ਗੱਲ ਨਜ਼ਰ ਨਹੀਂ ਆਈ ਵੀ ਹਾਂ ਬੱਚਾ ਨੂੰ ਉਹ ਕਰ ਰਿਹਾ, ਬੱਚਿਆਂ ਨੂੰ ਕੁੜੀ ਦੇ ਕੋਲ ਪਹਿਲਾਂ ਤੰਗ ਕਰ।
ਪਰ ਉਹ ਕਹਿੰਦੇ ਕਿ ਗੁਰੂ ਘਰ ਦੇ ਵਿੱਚ
ਮਰਿਆਦਾ ਦੀ ਭੰਗ ਨਾ ਹੋਈ, ਭੰਗ ਹੋਈ ਆ।
ਨਹੀਂ ਨਹੀਂ, ਦੇਖੋ, ਮੈਂ ਕਹਿੰਦਾ ਨਹੀਂ ਹੋਣੀ ਚਾਹੀਦੀ। ਇਹ ਰਾਤ ਗਿਆਰਾਂ ਬਾਰਾਂ ਵਜੇ ਬੱਚੇ ਇਹ ਲਾ ਰਹੇ ਸੀਗੇ। ਮੈਂ ਕੋਈ ਮੈਂ ਕੋਈ ਕਹਿ ਰਿਹਾ, ਮੈਂ ਇਹ ਤਾਂ ਨਹੀਂ ਕਹਿ ਰਿਹਾ ਵੀ ਮੇਰੇ ਬੱਚੇ ਨੇ ਠੀਕ ਕੀਤਾ। ਦੇਖੋ ਨਹੀਂ ਕਿ ਬੱਚੇ ਨੇ, ਮੈਂ ਕਹਿੰਦਾ, ਮੈਂ ਕਹਾਂ ਵੀ ਮੇਰੇ ਬੱਚੇ ਨੇ ਠੀਕ ਕੀਤਾ, ਨਹੀਂ ਨਹੀਂ ਨਹੀਂ, ਮੈਂ ਨਹੀਂ ਕਹਿੰਦਾ ਬੱਚੇ ਨੇ ਗਲਤ ਕੀਤਾ, ਪਰ ਆਪਾਂ ਉਹਦਾ ਇਹ ਢੰਗ ਨਹੀਂ ਹੈ। ਆਪਾਂ ਬੱਚਾ ਮੇਰਾ ਨਿਸ਼ਾਨ ਸਾਹਿਬ ਚੜਾਉਂਦਾ, ਠੀਕ ਹੈ, ਸਾਰੇ ਫੁੱਲ, ਸਾਰੇ ਗੁਬਾਰੇ ਲਾਉਂਦਾ, ਸਾਰੇ ਅੰਮ੍ਰਿਤਧਾਰੀ ਬੱਚਾ।
ਪਰ ਉਹਨਾਂ ਵੱਲੋਂ ਇਲਜ਼ਾਮ ਲਾਏ ਜਾਂਦੇ ਪਹਿਲੇ ਵੀ ਐਵੇਂ ਦੀ ਹਰਕਤ
ਨਹੀਂ, ਦਿਖਾਓ। ਮੈਂ ਕਹਿੰਦਾ ਏ ਬੀ ਸੀ ਡੀ, ਉਹ ਇੱਥੇ ਸਾਡੇ ਮੁਹੱਲੇ ਦੇ ਵਿੱਚ ਦੋ ਤਿੰਨ ਪਰਸਨ ਇਹੋ ਜਿਹੇ ਨੇ, ਦੋ ਤਿੰਨ ਪਰਸਨ ਇਹੋ ਜਿਹੇ ਨੇ, ਇੱਕ ਗੁਆਂਢ ਚ ਹੈ, ਉਹ ਕੁਛ ਨਹੀਂ ਹੈ। ਜਦੋਂ ਕਿ ਇੱਥੇ ਚੁਪਹਿਰਾ ਸਮਾਗਮ ਤੁਸੀਂ ਵੀ ਆਉਂਦੇ ਹੋ, ਹਜ਼ਾਰਾਂ ਸੰਗਤਾਂ ਆਉਂਦੀਆਂ ਨੇ। ਆਪਾਂ ਸਾਡੇ ਸਾਨੂੰ ਬਾਬਾ ਜੀ ਬਾਬਾ ਜੀ ਕਰਕੇ ਬੁਲਾਉਂਦੀਆਂ, ਸਤਿਕਾਰ ਦਿੰਦੀਆਂ, ਸਾਡੀਆਂ ਧੀਆਂ ਭੈਣਾਂ ਮਾਵਾਂ ਵਰਗੇ ਨੇ। ਮੈਨੂੰ ਇੰਨੇ ਸਾਲ ਹੋ ਗਏ ਸੇਵਾ ਕਰਦੇ ਨੂੰ, ਜੇ ਕੋਈ ਸੇਵਾ ਕਰਨ ਆਏਗਾ ਤਾਂ ਹੀ ਨਾ, ਠੀਕ ਹੈ।
ਇਹ ਲੱਗਦਾ ਕਿ ਲਾਗ ਡਾਟ ਨੂੰ ਲੈ ਕੇ
ਲਾਗ ਡਾਟ ਨੂੰ ਬਿਲਕੁਲ।
ਬਾਬਾ ਜੀ, ਮੁੱਦਾ ਸਿਰਫ ਇਹੀ ਹੈ।
ਪਹਿਲਾਂ ਵੀ ਮੇਰੇ ਵਿਰੁੱਧ ਬੜੇ ਬੜੇ ਪ੍ਰਚਾਰ ਹੋਏ, ਮੈਂ ਇਹਨਾਂ ਪ੍ਰਚਾਰਾਂ ਤੋਂ ਨਹੀਂ ਡਰਦਾ।
ਬਾਬਾ ਜੀ, ਗੱਲ ਇਹ ਹੈ, ਵੀਡੀਓ ਤੁਹਾਡੇ ਅਕੋਰਡਿੰਗ ਗਲਤ ਹੈ ਜਾਂ ਨਹੀਂ?
ਬਿਲਕੁਲ, ਕੀ ਚੀਜ਼?
ਜਿਹੜੀ ਉਹ ਵੀਡੀਓ ਵਾਇਰਲ ਹੋ ਰਹੀ ਹੈ।
ਨਹੀਂ, ਵੀਡੀਓ ਵਾਇਰਲ ਗਲਤ ਹੋ ਰਹੀ ਹੈ, ਪਰ ਬੱਚੇ ਨੇ ਜੋ ਗਲਤੀ ਕੀਤੀ ਹੈ, ਆਪਾਂ ਉਹਦਾ ਉਹਦਾ ਇਹ ਢੰਗ ਨਹੀਂ ਹੈ। ਆਪਾਂ ਬੱਚੇ ਨੂੰ ਦੇਖੋ, ਆਪਾਂ ਬੱਚਾ ਨਾ ਦਾੜੀ ਵਾਲਾ ਬੱਚਾ, ਜਾਵਾਂਗੇ ਘਰ ਸਾਥ, ਅੱਜ ਰਾਤ ਆਵਾਂਗੇ, ਸਮਝਾਵਾਂਗੇ, ਪੁੱਤਰ ਇਹ ਗਲਤ ਕੀਤਾ, ਸਾਡੀ ਵੀ ਇੱਜ਼ਤ ਨੂੰ ਦਾਗ ਲੱਗਦਾ, ਇਹ ਗਲਤ ਗੱਲ ਹੈ।
ਮਤਲਬ ਤੁਸੀਂ ਮੰਨਦੇ ਹੋ ਇਹ ਗਲਤ ਸੀ ਜੋ ਉਹਨੇ ਕੀਤੀ ਹਰਕਤ ਗੁਰਦੁਆਰਾ ਸਾਹਿਬ 'ਚ?
ਗਲਤ ਹੈ।
ਧੰਨਵਾਦ ਬਾਬਾ ਜੀ।
ਇਸ ਮੌਕੇ ਗੁਰੂ ਘਰ ਦੇ ਪ੍ਰਧਾਨ ਨੇ ਕਿਹਾ ਕਿ ਜੇਕਰ ਬੱਚਿਆਂ ਨੇ ਗਲਤੀ ਕੀਤੀ ਹੈ ਤਾਂ ਉਹਨਾਂ ਦੇ ਖਿਲਾਫ ਕਾਰਵਾਈ ਕੀਤੀ ਜਾਵੇ, ਪਰ ਲੇਕਿਨ ਉਹਨਾਂ ਨੇ ਕੁਝ ਗਲਤ ਨਹੀਂ ਕੀਤਾ। ਉਹ ਆਪਸ ਦੇ ਵਿੱਚ ਭੈਣ ਭਾਈ ਨੇ। ਉਹ ਨੌਜਵਾਨ ਕੁੜੀ ਦੇ ਨਾਲ ਚੌੜ ਕਰ ਰਿਹਾ ਸੀ। ਹਾਲਾਂਕਿ ਇਸ ਗੱਲ ਵਿੱਚ ਕਿੰਨੀ ਕੁ ਸੱਚਾਈ ਹੈ, ਇਹ ਪੁਲਿਸ ਦੀ ਜਾਂਚ ਦਾ ਵਿਸ਼ਾ ਹੈ। ਦਾ ਅਨਮਿਊਟ ਲਈ ਪਟਿਆਲਾ ਤੋਂ ਹਿਮਾਂਸ਼ੂ ਦੀ ਰਿਪੋਰਟ।